ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ। ਮੈਂ Iqbal Brar Fauji ਆਪਣੇ ਸਾਰੇ ਚੈਨਲ ਦੇਖਣ ਵਾਲੇ ਵੀਰਾਂ ਦਾ ਸਵਾਗਤ ਕਰਦਾ। ਦੋਸਤੋ, ਅੱਜ ਦੀ ਵੀਡੀਓ ਹੈ ਜਿਹੜੀ ਨੀਲੀ ਰਾਵੀ ਮੱਝ ਦੇ ਉੱਤੇ ਲੈ ਕੇ ਆਏ ਆ। ਕਿਹੜਾ ਸੂਆ, ਕਦੋਂ ਸੂਣਾ, ਇਹ ਸਾਰੀ ਡਿਟੇਲ ਤੁਹਾਨੂੰ, ਥੋੜੀ ਜੀ ਝੋਟੀ ਚਮਕਦੀ ਹੈ, ਸਾਰੀ ਡਿਟੇਲ ਤੁਹਾਨੂੰ ਬਾਈ ਤੋਂ ਪੁੱਛ ਕੇ ਦੱਸਾਂਗੇ। ਤੇ ਝੋਟੀ ਸੋਹਣਾ ਲਾਉਂਦੀ ਆਉਂਦੀ ਹੈ, ਥੋੜੀ ਜੀ ਕੈਮਰੇ ਤੋਂ ਡਰਦੀ ਹੈ। ਤੇ ਇੱਕ ਥਣ ਵੀ ਜਿਵੇਂ ਨੀਲੀ ਰਾਵੀ ਦੀ ਨਿਸ਼ਾਨੀ ਹੁੰਦੀ ਹੈ, ਸੱਜੇ ਪਾਸੇ ਵਾਲਾ ਇੱਕ ਥਣ ਵੀ ਚਿੱਟਾ ਹੈ ਤੇ ਸੋਹਣਾ ਥਣ ਲੇਵਾ ਬਣਾਉਣੀ ਆਉਂਦੀ ਹੈ। ਬਾਕੀ ਦੀ ਜਾਣਕਾਰੀ ਬਾਈ ਤੋਂ ਲਵਾਂਗੇ। ਆ ਜਾ ਬਾਈ ਜੀ, ਇਹਦੇ ਸਾਹਮਣੇ ਖੜ ਜਾਓ। ਗੋਹਾ ਮਾੜਾ ਪਾਸੇ ਕਰ ਲਓ, ਗੋਹਾ ਪਾਸੇ ਕਰ ਲਓ, ਮੈਂ ਰੋਕ ਦੇਣਾ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਨਾਂ ਕੀ ਹੈ?
ਮੋਲਕ ਸਿੰਘ ਜੀ।
ਪਿੰਡ?
ਹਰੀਨੋ ਬਾਈ ਜੀ।
ਜ਼ਿਲ੍ਹਾ?
ਫਰੀਦਕੋਟ ਬਾਈ ਜੀ।
ਆਪਣੇ ਨੇੜੇ ਕਿਹੜੇ ਪਿੰਡ ਪੈਂਦੇ ਆ? ਕੋਟਕਪੂਰਾ ਹੀ ਨੇੜੇ ਪੈਂਦਾ ਤੇ ਇੱਕ ਪਾਸੇ ਕਾਸਮ ਭੱਟੀ।
ਕੋਟਕਪੂਰਾ ਨੇੜੇ ਕਾਹਮ ਭੱਟੀ।
ਹਾਂਜੀ, ਹੋਰ ਨੇੜੇ ਪਿੰਡ ਕੋਈ? ਭੈਰੋਂ ਭੱਟੀ,
ਭੈਰੋ ਭੱਟੀ ਹੋ ਗਿਆ, ਢੈਪੀ ਹੋ ਗਿਆ ਜੀ, ਕੁਹਾਰ ਵਾਲਾ ਹੋ ਗਿਆ ਜੀ,
ਢੈਪੀ ਹੋ ਗਿਆ, ਕੁਹਾਰ ਵਾਲਾ, ਇਹ ਨੇੜੇ ਪਿੰਡ ਪੈ ਗਏ।
ਮੌੜ।
ਬਾਈ ਜੀ, ਝੋਟੀ ਕਿੰਨਵੇਂ ਸੂਏ ਸੂਣ ਵਾਲੀ ਹੈ?
ਹੁਣ ਦੂਜੇ ਸੂਏ ਸੂ ਗਈ ਅਠਾਰਾਂ ਤਰੀਕ ਨੂੰ, ਦਿਨ ਪੂਰੇ।
ਅਠਾਰਾਂ ਤਰੀਕ ਨੂੰ ਦਿਨ ਪੂਰੇ, ਅਠਾਰਾਂ ਸਤੰਬਰ ਨੂੰ, ਤੇ ਅੱਜ ਹੋ ਗਈ ਤੇਰਾਂ ਤਰੀਕ, ਮਤਲਬ ਪੰਜ ਦਿਨ ਤਾਂ ਦਿਨ ਪੂਰੇ ਹੋਣ ਚ ਪਏ ਐ।
ਹਾਂਜੀ। ਹਾਂਜੀ। ਹਾਂਜੀ।
ਤੇ ਪਹਿਲੀ ਵਾਰ ਸੂਈ ਸੀ ਤੋਂ ਕਿੰਨੇ ਦਿਨ ਉੱਤੇ ਲਏ ਸੀ?
ਉਹ ਹਫ਼ਤਾ ਲਿਆ ਸੀ ਜੀ।
ਹਫਤਾ ਉੱਤੇ ਲੈ ਗਈ ਸੀ।
ਹਾਂਜੀ।
ਦੋਸਤੋ, ਜੇ ਹਫਤਾ ਉੱਤੇ ਲੈਂਦੀ ਹੈ ਝੋਟੀ ਤਾਂ ਸੋਹਣਾ ਬਣੂਗੀ, ਕਿਉਂਕਿ ਜਮਾਂ ਹਜੇ ਕੱਚੀ ਪਈ ਹੈ। ਕਿਸੇ ਪਾਸੋਂ ਝੋਟੀ ਦੀ ਅਜੇ ਕੋਈ ਤਿਆਰੀ ਨਹੀਂ ਹੈ ਸੂਣ ਦੀ, ਕਿਉਂਕਿ ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਛੇ ਦਿਨ ਤਾਂ ਅੱਜ ਵਾਲਾ ਪਾ ਕੇ ਅਜੇ ਦਿਨ ਪੂਰੇ ਹੋਣ ਚ ਪਏ ਹੈ। ਨੀਲੀ ਰਾਵੀ ਦੇ ਵਿੱਚ ਕੋਈ ਡਾਊਟ ਨਹੀਂ ਹੈ। ਅੱਖਾਂ ਦੋਨਾਂ ਦੇ ਵਿੱਚ ਪੂਰਾ ਚਿੱਟਾ ਹੈ, ਵੀ ਉਹ ਮਣਕੀ ਅੱਖ ਤਾਂ ਹੈ ਨਹੀਂਗੀ, ਤੇ ਗੋਡੀ ਛੋਟੀ ਦੀ ਹੈ ਤੇ ਲੇਵਾ ਲੂਆ ਬਹੁਤ ਸੋਹਣਾ ਬਣਾਉਂਦੀ ਆਉਂਦੀ ਹੈ। ਹਜੇ ਲੇਵਾ ਲਾਉਣਾ ਸਟਾਰਟ ਹੀ ਕੀਤਾ, ਕਰਮਾਂ ਵਾਲੀ ਉੱਤੇ ਕਿੰਨੇ ਦਿਨ ਲੈਂਦੀ ਹੈ ਉਹ ਭਵਿੱਖ ਦੇ ਗਰਭ ਦੇ ਵਿੱਚ ਹੈ। ਤੇ ਬਾਈ ਜੀ, ਝੋਟੀ ਮਾੜੀ ਤੋਰ ਦੇ। ਮੋਬਾਈਲ ਨੰਬਰ ਦੱਸਤਾ ਤੁਸੀਂ? ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸੀ।
ਅਠਾਨਵੇਂ ਸੱਤ ਸੌ ਸੱਠ ਅਠਾਸੀ ਨੌ ਅਠਾਸੀ ਨੌ ਸੌ ਸੱਤ।
ਅਠਾਨਵੇਂ ਸੱਤ ਸੌ ਸੱਠ ਅਠਾਸੀ ਨੌ ਸੌ ਸੱਤ।
ਹਾਂਜੀ।
ਵੀਡੀਓ ਦੇ ਵਿੱਚ ਦੋਸਤੋ ਮੋਬਾਈਲ ਨੰਬਰ ਚੱਲਦਾ ਰਹੂਗਾ। ਤੇ ਬਾਈ ਜੀ, ਝੋਟੀ ਤੋਰ ਦਿਓ ਮਾੜੀ ਜੀ, ਜਮਾਂ ਹੌਲੀ ਤੋਰੀ, ਬੜਾ ਧਲਿਆਰਾ ਫੜ ਲਾ। ਆਹ ਦੇਖੋ ਝੋਟੀ ਬਹੁਤ ਹੀ ਸੋਹਣਾ। ਰੋਕ ਦੇ ਝੋਟੀ ਨੂੰ, ਰੋਕ ਦੇ, ਕੁਛ ਨਹੀਂ ਦਾ।
ਇੱਥੇ ਰੋ। ਝੋਟੀ ਬਹੁਤ ਸੋਹਣਾ ਲਾਉਂਦੀ ਆਉਂਦੀ ਹੈ, ਥੋੜੀ ਜਿਹੀ ਝੋਟੀ ਡਰਦੀ ਹੈ ਤੇ ਨੀਲੀ ਰਾਵੀ ਦੇ ਵਿੱਚ ਪਿਓਰ ਹੈ। ਪਹਿਲਾਂ ਵੀ ਇਸ ਘਰੋਂ ਇੱਕ ਵੀਡੀਓ ਬਣੀ ਸੀ ਨੀਲੀ ਰਾਵੀ ਦੀ ਤੇ ਰੀਲ ਤੇ ਹੀ ਵਿਕ ਗਈ ਸੀ। ਇਹ ਝੋਟੀ ਚੰਗੀ ਤਿਆਰ ਹੁੰਦੀ ਆਉਂਦੀ ਹੈ। ਬਾਕੀ ਬਾਈ ਤੋਂ ਪੁੱਛਦੇ ਆ ਵੀ ਪਹਿਲੇ ਸੂਏ ਨੇ ਦੁੱਧ ਕਿੰਨਾ ਦਿੱਤਾ ਜੀ। ਹੁਣ ਖੜੀ ਦਾ ਤੁਹਾਨੂੰ ਲੇਵਾ ਵਿਖਾ ਦਿੰਨੇ ਆ। ਬਹੁਤ ਸੋਹਣਾ ਲੇਵਾ ਬਣਾਉਂਦੀ ਆਉਂਦੀ ਹੈ। ਥੋੜਾ ਜਿਹਾ ਬਸ ਇੱਕੋ ਕਮੀ ਹੈ, ਝੋਟੀ ਥੋੜਾ ਜਿਹਾ ਡਰਦੀ ਹੈ। ਇੱਥੋਂ ਵੇਖ ਲਓ ਲੇਵਾ ਤੁਸੀਂ, ਵੇਖੋ ਸੋਹਣਾ ਲੇਵਾ ਬਣਾਉਂਦੀ ਆਉਂਦੀ ਹੈ। ਹਜੇ ਜਿਵੇਂ ਛੇ ਦਿਨ ਤਾਂ ਸੂਣ ਚ ਪਏ ਐ ਤੇ ਅੱਗੇ ਪਹਿਲੇ ਸੂਏ ਹਫਤਾ ਉੱਤੇ ਲੈ ਕੇ ਸੂਈ ਸੀ। ਬਾਈ ਇੱਧਰ ਆ ਜਾ ਬਾਈ, ਝੋਟੀ ਮੂੰਹੋਂ ਕੈ ਦੰਦ ਹੈ?
ਛੇ ਦੰਦ ਆ ਬਾਈ ਜੀ।
ਛੇ ਦੰਦ ਹੈ।
ਹਾਂਜੀ।
ਛੇ ਦੰਦ ਝੋਟੀ ਹੈ, ਮੂੰਹੋਂ ਸੂਆ
ਸੂਆ ਦੂਜਾ ਜੀ, ਪਹਿਲੇ ਸੂਏ ਖੀਰੀ ਸੂਪੀ ਸੀ।
ਖੀਰੀ ਸੂਪੀ ਸੀ।
ਹਾਂਜੀ।
ਤੇ ਕਿੰਨਾ ਦੁੱਧ ਦਿੱਤਾ ਸੀ?
ਪਿਛਲੀ ਵਾਰ ਦਸ ਕਿਲੋ ਜੀ।
ਦਸ ਕਿਲੋ। ਐਤਕੀ ਫਿਰ ਕਿੰਨੀ ਉਮੀਦ ਕਰਦੇ ਹੋ?
ਉਮੀਦ ਹੈ ਇਹ ਪੰਦਰਾਂ ਸੋਲਾਂ ਦੀ ਜੀ।
ਪੰਦਰਾਂ ਸੋਲਾਂ ਦੀ ਦੇ ਦੂ?
ਦੇਊ ਜੀ, ਪਹਿਲੀ ਮਾਂ ਦਾ ਦੁੱਧ ਬਹੁਤ ਆ, ਸੋਲਾਂ ਸਤਾਰਾਂ ਕਿਲੋ ਦਾ।
ਇਹਦੀ ਮਾਂ ਥੱਲੇ ਸੋਲਾਂ ਸਤਾਰਾਂ ਕਿਲੋ ਦੁੱਧ ਹੈ।
ਹਾਂਜੀ, ਹਾਂ, ਸਾਡੇ ਬਾਈ ਦੇ ਘਰੇ।
ਬਾਈ ਜਿਵੇਂ ਪਹਿਲਾਂ ਖੀਰੀ ਸੂਪੀ ਸੀ ਤੇ ਦਸ ਕਿਲੋ ਦੁੱਧ ਦਿੱਤਾ, ਬਾਈ ਝੂਠ ਨਹੀਂ ਮਾਰਦੇ ਜਮਾ, ਤੇ ਦਸ ਕਿਲੋ ਦੁੱਧ ਦਿੱਤਾ ਤੇ ਐਤਕੀ ਪੰਦਰਾਂ ਸੋਲਾਂ ਨਹੀਂ ਤਾਂ ਚੌਦਾਂ ਵੀ ਦੇਤਾ ਤਾਂ ਦੁੱਧ ਬਹੁਤ ਸੋਹਣਾ ਹੁੰਦਾ। ਚੌਦਾਂ ਦੂਜੇ ਸੂਏ ਚੌਦਾਂ ਪੰਦਰਾਂ ਕਿਲੋ, ਬਾਈ ਤਾਂ ਪੰਦਰਾਂ ਸੋਲਾਂ ਕਹਿੰਦਾ, ਮੈਂ ਕਹਿਣਾ ਚੌਦਾਂ ਵੀ ਦੇਤਾ, ਕਿਉਂ ਖੀਰੀ ਸੂਈ ਸੀ, ਹੁਣ ਹੋ ਗਈ ਛੇ ਦੰਦ, ਥੋੜੀ ਲੇਟ ਬਣੀ ਹੈ ਤੇ ਮੂੰਹੋਂ ਛੇ ਦੰਦ ਹੋ ਗਈ ਹੈ। ਤੇ ਲੇਵਾ ਤੁਹਾਨੂੰ ਮੈਂ ਵਿਖਾ ਦੇਣਾ ਹੁਣ ਇਹਦਾ, ਖੜੀ ਹੈ ਟਿੱਗੀ, ਆਹ ਵੇਖ ਲਓ, ਲੇਵਾ ਸੋਹਣਾ ਬਣਾਉਂਦੀ ਆਉਂਦੀ ਹੈ। ਤੇ ਹਜੇ ਜੇ ਪੰਜ ਸੱਤ ਦਿਨ ਤੇ ਐਤਕੀ ਲੈ ਗਈ ਤੇ ਛੇ ਦਿਨ ਪਏ, ਬਾਰਾਂ ਤੇਰਾਂ ਦਿਨਾਂ ਨੂੰ ਚੰਗੀ ਝੋਟੀ ਤਿਆਰ ਹੋ ਜੂਗੀ। ਪਤਲੀ ਚਮੜੀ ਦੀ ਹੈ, ਦੁੱਧ ਵਾਲੀ ਝੋਟੀ ਹੈ,
ਸੀਲ ਬਹੁਤ ਪੀਲੇ ਦਾ, ਕੱਟੇ ਤੋਂ ਬਿਨਾਂ ਹੀ ਬਣਦੀ ਮਿਲਦੀ ਰਹੀ ਆ।
ਕੱਟੇ ਤੋਂ ਬਿਨਾਂ ਮਿਲਦੀ ਰਹੀ, ਪਹਿਲਾਂ ਕੱਟਾ ਦਿੱਤਾ ਕਰਮਾਂ ਵਾਲੀ, ਐਤਕੀ ਹੋ ਸਕਦਾ ਵੀ ਦੇਵੇ ਵੀ ਕੱਟੀ। ਇਧਰੋਂ ਵੇਖ ਲਓ ਥਾਂ, ਇਧਰੋਂ ਵੇਖ ਲਓ, ਇਹ ਖੜ ਜਾ ਪੁੱਤ, ਇਹ ਐਸ ਪਾਸੋਂ ਵੇਖ ਲਓ ਥਣ, ਥਣਾਂ ਥੁਣਾਂ ਦੀ ਬਹੁਤ ਸੋਹਣਾ ਥਣ ਲੱਗਿਆ, ਦੂਰਾ ਥਣ ਲੱਗਿਆ। ਬਾਈ ਜੀ ਇੱਧਰ ਆ ਜਾਓ। ਗੱਬਣ ਕਿਹੜੇ ਝੋਟੇ ਤੋਂ ਬਾਈ ਇਹ?
ਬਾਦਲ ਤੋਂ ਜੀ।
ਬਾਦਲ ਕਿਹੜਾ, ਏ ਬੀ ਸੀ ਵੀਰਾਂ ਵਾਲੀ ਵਾਲਾ?
ਹਾਂਜੀ।
ਅੱਛਾ, ਏ ਬੀ ਸੀ ਵੀਰਾਂ ਵਾਲੀ ਦੇ ਬਾਦਲ ਤੋਂ ਗੱਬਣ ਆ ਬਾਈ। ਤੇ ਬਾਕੀ ਦੁੱਧ ਤੁਹਾਨੂੰ ਦੱਸਤਾ, ਬਾਈ ਤਾਂ ਪੰਦਰਾਂ ਸੋਲਾਂ ਕਹਿੰਦਾ, ਮੈਂ ਕਹਿਣਾ ਵੀ ਚੌਦਾਂ ਕਿਲੋ ਦੁੱਧ ਵੀ ਦੇਤਾ ਤਾਂ ਬਹੁਤ ਹੁੰਦਾ। ਬਾਈ ਰੇਟ ਕੀ ਕਰੋਗੇ ਇਹਦਾ?
ਰੇਟ ਹੈ ਜੀ ਕੋਈ ਰਹਿਣ ਜੀ।
ਫਿਰ ਵੀ ਸੋਚ ਲਾ, ਕੋਈ ਨਹੀਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਇੱਕ ਤੀਹ ਕਰ ਦਿਆਂਗੇ।
ਇੱਕ ਤੀਹ?
ਹਾਂਜੀ।
ਉੱਚੀ ਬੋਲਦੇ ਮਾੜਾ ਜਿਹਾ।
ਇੱਕ ਤੀਹ ਬਾਈ ਜੀ।
ਇੱਕ ਤੀਹ।
ਹਾਂਜੀ।
ਬਾਈ, ਨੀਲੀ ਦੇ ਰਾਵੀ ਦੇ ਵਿੱਚ ਜਿਵੇਂ ਝੋਟੀ ਹੈ, ਦੂਜੇ ਸੂਏ ਛੇ ਦੰਦ ਦਾ, ਪਹਿਲੇ ਸੂਏ ਦਸ ਕਿਲੋ ਦੁੱਧ ਦਿੱਤਾ, ਉਹ ਖੀਰੀ ਨੇ ਦਿੱਤਾ। ਤੇ ਐਤਕੀ ਉਮੀਦ ਤਾਂ ਮੈਨੂੰ ਵੀ ਚੌਦਾਂ ਕਿਲੋ ਦੁੱਧ ਤਾਂ ਇਹਨੂੰ ਦੇਣਾ ਚਾਹੀਦਾ, ਕਿਵੇਂ ਛੇ ਦੰਦ ਹੋ ਗਈ ਹੈ। ਤੇ ਬਾਕੀ ਬਾਈ ਨੇ ਇੱਕ ਲੱਖ ਤੀਹ ਹਜ਼ਾਰ ਮੰਗਿਆ, ਤੇ ਬਾਈ ਮਾਨਤਾਨ
ਮਾਨ ਤਾਂ ਜੋ ਹੋਇਆ ਕਰਾਂਗੇ।
ਮਾਨਤਾਨ ਵੀ ਵਿੱਚੋਂ ਹੋ ਜਾਊਗਾ। ਤੇ ਝੋਟੀ ਕਿਵੇਂ ਲੱਗੀ ਕਮੈਂਟਾਂ ਦੇ ਵਿੱਚ ਦੱਸਿਓ। ਮੇਰੇ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਦਰਸ਼ਕ ਫਾਲੋ ਕਰ ਲਿਓ ਤੇ YouTube ਦੇ ਦਰਸ਼ਕ ਸਬਸਕ੍ਰਾਈਬ ਕਰ ਲਿਓ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਇੱਕ ਰਿਕਵੈਸਟ ਹੈ, ਸ਼ੇਅਰ ਕਰ ਦਿਆ ਕਰੋ। ਇੱਕ ਮੈਂ ਤੁਹਾਨੂੰ ਵਾਰ-ਵਾਰ ਕਹਿਣਾ ਵੀ ਆਉਣਾ ਸੋਚੋ ਵੀ ਅੱਖ ਕਾਲੀ, ਅੱਖਾਂ ਦੋਨਾਂ ਦੇ ਵਿੱਚ ਪੂਰਾ ਚਿੱਟਾ ਹੈ, ਪਰ ਆ ਧੁੱਪ ਛਾਂ ਜੀ ਦਾ ਕਰਕੇ ਪੂਰਾ ਪਤਾ ਨਾ। ਲੰਬਾਈ ਲੰਬੂਈ ਵੀ ਝੋਟੀ ਦੀ ਸੋਹਣੀ ਹੈ ਤੇ ਗੋਡੀ ਛੋਟੀ ਹੈ। ਤੇ ਝੋਟੀ ਕਿਵੇਂ ਲੱਗੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਝੋਟੀ ਕਿਵੇਂ ਲੱਗੀ ਕਮੈਂਟਾਂ ਦੱਸਿਓ। ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਧੰਨਵਾਦ ਜੀ।